ਫੂਡ ਚੈਨਲ ਤੇ YouTube ਤੇ। ਅੱਜ ਅਸੀਂ ਤੁਹਾਨੂੰ ਜੀ ਇੱਕ ਇਹੋ ਜਿਹੀਆਂ ਤੁਹਾਨੂੰ ਚਟਪਟੀਆਂ ਦੋ ਚੀਜ਼ਾਂ ਬਣਾ ਕੇ ਵਿਖਾਵਾਂਗੇ ਇਹਨਾਂ ਛੱਲੀਆਂ ਦੇ ਉੱਤੋਂ, ਵੀ ਤੁਸੀਂ ਵੇਖੋਗੇ ਵੀ ਵਾਕਈ ਛੱਲੀ ਦੇ ਉੱਤੋਂ ਕੋਈ ਚੀਜ਼ ਬਣੀ ਹੋਈ ਹੈ। ਇਹ ਵੇਖਿਓ ਤੁਸੀਂ, ਇਹ ਜਿਹੜੀਆਂ ਛੱਲੀਆਂ ਨੇ, ਮੈਂ ਇਹਨਾਂ ਨੂੰ ਨਾ ਪਹਿਲਾਂ ਕੁੱਕਰ ਦੇ ਵਿੱਚ ਰੱਖ ਲਿਆ ਸੀ, ਪਾਣੀ ਪਾ ਲਿਆ ਸੀ, ਸੱਤ ਸੀਟੀਆਂ ਲਵਾਈਆਂ ਨੇ ਤੇ ਇਹ ਕੁੱਕਰ ਦੇ ਵਿੱਚ ਮੈਂ ਉਬਾਲ ਲਈਆਂ ਨੇ। ਹੁਣ ਮੈਂ ਕੜਾਹੀ ਦੇ ਵਿੱਚ ਰੱਖ ਲਈਆਂ ਨੇ ਠੰਡੀਆਂ ਹੋਣ ਵਾਸਤੇ। ਹੁਣ ਮੈਂ ਇਹਨਾਂ ਦੇ ਨਾ ਹੌਲੀ ਹੌਲੀ ਦਾਣੇ ਜਿਹੜੇ ਆ ਨਾ ਲਾਹ ਲਵਾਂਗੀ। ਇਹ ਦੋ ਛੱਲੀਆਂ ਦੇ ਮੈਂ ਦਾਣੇ ਲਾਹ ਲਵਾਂਗੀ ਤੇ ਦੋ ਛੱਲੀਆਂ ਤੁਹਾਨੂੰ ਮੈਂ ਉੱਦਾਂ ਹੀ ਬਣਾ ਕੇ ਵਿਖਾਵਾਂਗੀ ਬਹੁਤ ਵਧੀਆ ਤਰ੍ਹਾਂ। ਆਹ ਦੇਖੋ, ਮੈਂ ਦਾਣੇ ਲਾਹ ਕੇ ਅਲੱਗ ਕਰ ਲਏ ਨੇ ਤੇ ਹੁਣ ਮੈਂ ਆਹ ਦੇਖੋ ਤੇਲ ਪਾ ਲਿਆ ਫਰਾਈ ਪੈਨ ਦੇ ਵਿੱਚ ਰਿਫਾਇੰਡ, ਤੇ ਹੁਣ ਮੈਂ ਦਾਣੇ ਇਹਦੇ ਵਿੱਚ ਪਲਟ ਦੇਵਾਂਗੀ। ਤੇ ਇਹ ਦਾਣੇ ਦੋਵਾਂ ਛੱਲੀਆਂ ਦੇ ਜਿਹੜੇ ਆ ਬਹੁਤ ਹੀ ਵਧੀਆ ਤੇ ਫਸਟ ਕਲਾਸ ਬਣੇ ਬਣਨਗੇ, ਖਾਣ ਵਾਲੇ ਚੀਜ਼ ਬਣੇਗੀ ਬਹੁਤ ਵਧੀਆ। ਤੇ ਕਈ ਵਾਰੀ ਇੱਦਾਂ ਉਬਾਲ ਕੇ ਵੀ ਦਿਲ ਨਹੀਂ ਕਰਦਾ ਖਾਣ ਵਾਸਤੇ, ਪਰ ਜੋ ਮੈਂ ਬਣਾ ਰਹੀ ਹਾਂ ਇਹ ਤੁਸੀਂ ਬਣਾ ਕੇ ਖਾ ਕੇ ਦੇਖਿਓ, ਇਹਦੇ ਨਾਲ ਦੀ ਚੀਜ਼ ਕਦੀ ਮਿਲ ਹੀ ਨਹੀਂ ਸਕਦੀ। ਇਹ ਵਿਆਹਾਂ ਸ਼ਾਦੀਆਂ ਦੇ ਵਿੱਚ ਬਣਾਉਂਦੇ ਨੇ ਇਹ ਚੀਜ਼ਾਂ, ਸਟਾਲ ਲਾਉਂਦੇ ਨੇ ਇਹਨਾਂ ਚੀਜ਼ਾਂ ਦਾ। ਤੇ ਆਹ ਦੇਖੋ, ਆਪਾਂ ਦਾਣਿਆਂ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਤਾ, ਕਿਉਂਕਿ ਨਮਕ ਆਪਾਂ ਹੋਰ ਦੂਜਾ ਵੀ ਪਾਉਣਾ, ਸਵਾਦ ਅਨੁਸਾਰ ਹੀ ਨਮਕ ਪਾਉਣਾ, ਜ਼ਿਆਦਾ ਨਮਕ ਨਹੀਂ ਆਪਾਂ ਪਾ ਸਕਦੇ। ਇਹ ਕਾਲਾ ਨਮਕ ਹੈ, ਇਹ ਥੋੜ੍ਹਾ ਜਿਹਾ ਆਪਾਂ ਕਾਲਾ ਨਮਕ ਪਾ ਤਾ। ਇਹ ਆਪਾਂ ਚਿੱਲੀ ਫਲੇਕਸ ਪਾ ਦੇਵਾਂਗੇ ਥੋੜ੍ਹੇ ਜਿਹੇ। ਇਹ ਆਪਾਂ ਥੋੜ੍ਹਾ ਜਿਹਾ ਨਾ ਕਾਲੀਆਂ ਮਿਰਚਾਂ ਦਾ ਪਾਊਡਰ ਪਾ ਤਾ ਏ। ਚੀਜ਼ ਬਹੁਤ ਸਵਾਦ ਬਣਦੀ ਹੈ, ਬਹੁਤ ਹੀ ਵਧੀਆ ਬਣਦੀ ਏ। ਇਹ ਆਪਾਂ ਕਸ਼ਮੀਰੀ ਮਿਰਚਾਂ ਪਾਤੀਆਂ ਨੇ, ਦੇਗੀ ਮਿਰਚ ਜਿਹਨੂੰ ਕਹਿੰਦੇ ਆ, ਕਲਰ ਵਾਲੀ। ਤੇ ਬਹੁਤ ਹੀ ਚਟਪਟੇ ਦਾਣੇ ਬਣਦੇ ਨੇ, ਬਹੁਤ ਦਿਲ ਕਰਦਾ ਕਿ ਬੈਠੇ ਬੈਠੇ ਪਤਾ ਨਹੀਂ ਕਿੰਨੇ ਕੁ ਖਾ ਲਈਏ। ਖਟਿਆਈ ਵਾਲੀ ਚੀਜ਼, ਜੇ ਮਿੱਠੀਆਂ ਆਪਾਂ ਬਰਫੀਆਂ ਖਾਂਦੇ ਹਾਂ ਜਾਂ ਰਸਗੁੱਲੇ ਖਾਂਦੇ ਹਾਂ, ਤਾਂ ਕਿਸੇ ਟਾਈਮ ਸਾਡਾ ਮਨ ਲੂਣ ਵਾਲੀ ਚੀਜ਼ ਨੂੰ ਵੀ ਤਾਂ ਕਰਦਾ ਹੀ ਹੈ, ਜੇ ਆਪਾਂ ਕਰਾਰੀ ਜਿਹੀ ਚੀਜ਼ ਬਣਾਈਏ। ਉਹਨਾਂ ਦੇ ਵਿੱਚ ਇਹੀ ਇੱਕ ਆਈਟਮ ਆਉਂਦੀ ਆ, ਬਹੁਤ ਵਧੀਆ ਬਣਦੇ ਆ ਇਹ ਤੇ ਬਹੁਤ ਹੀ ਫਸਟ ਕਲਾਸ ਦਾਣੇ ਬਣਦੇ ਨੇ। ਤਾਂ ਵੇਖੋ, ਹੁਣ ਆਪਾਂ ਗੈਸ ਕਰ ਦਿੱਤਾ ਬੰਦ, ਦਾਣੇ ਪੋਲੇ ਹੋ ਗਏ ਨੇ, ਇੱਕਦਮ ਪੋਲੇ ਹੋ ਗਏ ਨੇ। ਇਸ ਕੰਡੀਸ਼ਨ ਦੇ ਵਿੱਚ ਆਪਾਂ ਇਹਦੇ ਵਿੱਚ ਨਾ ਦੋ ਚਮਚੇ ਮਲਾਈ ਵੀ ਪਾ ਸਕਦੇ ਹਾਂ ਜਾਂ ਅੱਧਾ ਇੱਕ ਚਮਚਾ ਪਾ ਸਕਦੇ ਹਾਂ, ਉਹ ਸਾਡੀ ਆਪਣੀ ਇੱਛਾ ਹੈਗੀ ਆ। ਇਹ ਚਾਟ ਮਸਾਲਾ ਪਾ ਦਿੱਤਾ ਮੈਂ ਥੋੜ੍ਹਾ ਜਿਹਾ, ਤੇ ਮਲਾਈ ਦੇ ਨਾਲ ਹੋਰ ਵੀ ਪੋਲੇ ਹੋ ਜਾਂਦੇ ਨੇ ਦਾਣੇ, ਪਰ ਮੈਂ ਨਹੀਂ ਪਾਈ, ਚਲੋ ਅਲੱਗ ਗੱਲ ਹੈ, ਪਰ ਪਾ ਸਕਦੇ ਹਾਂ। ਜਾਂ ਮੱਖਣ ਦੇ ਵਿੱਚ ਆਪਾਂ ਇਹਨਾਂ ਨੂੰ ਤੜਕਾ ਲਗਾ ਸਕਦੇ ਹਾਂ, ਦੋਵੇਂ ਹੱਲ ਵੀ ਹੈਗੇ ਹੋਰ ਵੀ। ਹੁਣ ਆਪਾਂ ਨਾ ਜਿਹੜੀਆਂ ਦੇਗੀ ਆਪਣੀ ਮਿਰਚ ਹਰੀ ਆ, ਸੌਰੀ, ਹਰੀ ਮਿਰਚ ਨਾ, ਉਹ ਆਪਾਂ ਬਰੀਕ ਬਰੀਕ ਕੱਟ ਦੇਵਾਂਗੇ ਵਿੱਚ, ਕਿਉਂਕਿ ਆਪਾਂ ਕਰਾਰੀ ਚੀਜ਼ ਬਣਾ ਰਹੇ ਹਾਂ।
ਇਹ ਬਹੁਤ ਹੀ ਵਧੀਆ ਫਸਟ ਕਲਾਸ ਬਣਦੀ ਹੈ। ਤੁਹਾਨੂੰ ਅੱਜ ਦੋ ਤਰ੍ਹਾਂ ਦੀ ਮੈਂ ਛੱਲੀ ਬਣਾ ਕੇ ਵਿਖਾਵਾਂਗੀ, ਦੋ ਤਰ੍ਹਾਂ ਦੀ ਵੀ ਦੋ ਛੱਲੀ ਉਬਾਲੀ ਜਿਹੜੀ ਆਪਾਂ ਕਿੱਦਾਂ ਖਾ ਸਕਦੇ ਹਾਂ, ਦੋ ਤਰ੍ਹਾਂ ਦੀ ਛੱਲੀ ਆਪਾਂ ਕਿੱਦਾਂ ਬਣਾ ਸਕਦੇ ਹਾਂ। ਇਹਨੂੰ ਬੁੱਟਾ ਵੀ ਕਹਿ ਲੈਂਦੇ ਆ, ਹਿੰਦੀ ਦੇ ਵਿੱਚ ਬੁੱਟਾ ਵੀ ਕਹਿੰਦੇ ਆ ਅਤੇ ਪੰਜਾਬੀ ਦੇ ਵਿੱਚ ਛੱਲੀ ਵੀ ਕਹਿੰਦੇ ਆ। ਅਤੇ ਆਹ ਦੇਖੋ, ਆਪਾਂ ਉਹਨਾਂ ਹੀ ਗਲਾਸੀਆਂ ਦੇ ਵਿੱਚ ਪਾ ਕੇ ਅਤੇ ਦੇਖੋ ਆਪਾਂ ਪੂਰਾ ਸੋਚਾਂਗੇ ਕਿ ਆਪਾਂ ਕਿਤੇ ਬਾਹਰ ਆਏ ਹੋਏ ਹਾਂ ਅਤੇ ਉੱਥੇ ਖਾ ਰਹੇ ਹਾਂ ਇਹ ਚੀਜ਼। ਆਹ ਦੇਖੋ, ਬਹੁਤ ਫਸਟ ਕਲਾਸ, ਬੜੀ ਚੀਜ਼ ਵਧੀਆ ਹੈ। ਤੁਸੀਂ ਇਸ ਚੀਜ਼ ਨੂੰ, ਇਹ ਆਪਣੀ ਰੈਸਪੀ ਨੂੰ ਜ਼ਰੂਰ ਮੌਕਾ ਦਿਓ, ਕਿਉਂਕਿ ਆਪਣਾ ਸੀਜ਼ਨ ਵੀ ਹੈਗਾ ਆ ਛੱਲੀਆਂ ਦਾ, ਹੁਣ ਤਾਂ ਵਾਧੂ ਮਿਲ ਰਹੀਆਂ ਨੇ। ਇੱਕ ਚੀਜ਼ ਆਪਾਂ ਤੁਹਾਨੂੰ ਇਹ ਵਿਖਾ ਦਿੱਤੀਆਂ, ਮੈਂ ਤੁਹਾਨੂੰ ਦਾਣੇ ਵਿਖਾ ਦਿੱਤੇ, ਪਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਉੱਤੇ ਦੱਸਦੀ ਹਾਂ ਰੱਖਣ ਵਾਸਤੇ। ਆਪਾਂ ਥੋੜ੍ਹਾ ਜਿਹਾ ਇਹਦੇ ਉੱਤੇ ਨਿੰਬੂ ਪਾਉਣਾ ਏ, ਅਤੇ ਨਿੰਬੂ ਮੈਂ ਜਿਹੜਾ ਆ ਕੱਟ ਕੇ ਰੱਖਦੀ ਹਾਂ ਉੱਪਰ, ਉਹ ਵੀ ਪਾਉਣਾ ਆਪਾਂ। ਅਤੇ ਇਹ ਇੱਥੇ ਤੱਕ ਤਾਂ ਇਹ ਗੁੱਡ ਬਣ ਗਏ ਨੇ, ਵਧੀਆ ਹੋ ਗਏ ਨੇ, ਠੀਕ ਹੈ। ਅਤੇ ਆਹ ਦੇਖੋ, ਮੈਂ ਹੁਣ ਨਿੰਬੂ ਵੀ ਰੱਖ ਦਿੱਤਾ। ਇਹ ਤੁਸੀਂ ਉੱਤੇ ਨਿਚੋੜ ਕੇ ਅਤੇ ਖਾ ਸਕਦੇ ਹੋ। ਬਹੁਤ ਹੀ ਫਸਟ ਕਲਾਸ ਚੀਜ਼ ਬਣਦੀ, ਪੋਲੇ ਕਿਤੇ ਦਾਣੇ ਆ, ਮੂੰਹ ਦੇ ਵਿੱਚ ਹੀ ਘੁਲਦੇ ਜਾਂਦੇ ਆ, ਇੰਨੀ ਵਧੀਆ ਚੀਜ਼ ਹੈ। ਅਤੇ ਇਹਦੇ ਨਾਲ ਹੀ ਤੁਹਾਨੂੰ ਮੈਂ ਦੂਜੀ ਇੱਕ ਹੋਰ ਤਰ੍ਹਾਂ ਵੀ ਦੱਸਦੀ ਹਾਂ ਵੀ ਛੱਲੀ ਆਪਾਂ ਕਿੱਦਾਂ ਖਾ ਸਕਦੇ ਹਾਂ। ਦੋ ਛੱਲੀਆਂ ਦੇ ਮੈਂ ਦਾਣੇ ਘੇਰ ਲਏ ਸੀ, ਦੋਵਾਂ ਦੇ ਛੱਲੀਆਂ, ਦੋ ਛੱਲੀਆਂ ਮੇਰੇ ਕੋਲ ਸਾਬਤ ਪਈਆਂ ਹੋਈਆਂ। ਅਤੇ ਆਓ ਹੁਣ ਆਪਾਂ ਇਹਨਾਂ ਨੂੰ ਵੀ ਬਣਾਉਂਦੇ ਹਾਂ, ਤੁਹਾਨੂੰ ਦੱਸਦੀ ਹਾਂ ਇਹ ਵੀ ਕਿੱਦਾਂ ਬਣਾਉਣੀਆਂ ਨੇ। ਇਹ ਵੀ ਆਪਾਂ ਪਾਣੀ ਚੋਂ ਬਾਹਰ ਕੱਢ ਲਈਆਂ ਨੇ। ਉਬਾਲਣ ਵੇਲੇ ਥੋੜ੍ਹਾ ਜਿਹਾ ਸੋਡਾ ਪਾਓ, ਥੋੜ੍ਹਾ ਜਿਹਾ ਨਮਕ ਪਾਓ, ਸੱਤ ਸੀਟੀਆਂ ਲਵਾ ਦਿਓ ਅਤੇ ਛੱਲੀਆਂ ਉਬਾਲ ਕੇ ਅਤੇ ਇਹੋ ਜਿਹੀਆਂ ਹੋ ਜਾਂਦੀਆਂ ਨੇ। ਦੇਖੋ ਕਿੱਦਾਂ ਫੁੱਲ ਕੇ ਬੜੀਆਂ ਵਧੀਆ ਪੋਲੀਆਂ ਹੋ ਗਈਆਂ ਨੇ। ਇਹ ਆਹ ਦੇਖੋ, ਆਹ ਦੇਖੋ ਕਿੰਨੀਆਂ ਵਧੀਆ ਹੋ ਗਈਆਂ ਨੇ। ਇੱਕ ਗੱਲ ਆ, ਜੇ ਛੱਲੀਆਂ ਬਹੁਤੀਆਂ ਵਾ, ਓਨੀਆਂ ਛੱਲੀਆਂ ਨੂੰ ਤੁਸੀਂ ਖੱਟਾ ਲਗਾ ਸਕਦੇ ਹੋ ਜਿੰਨੀਆਂ ਖਾਣੀਆਂ ਨੇ। ਜਿੰਨੀ ਖਾਣੀ ਛੱਲੀ ਓਨੀ ਨੂੰ ਖੱਟਾ ਲਗਾਇਓ ਬਸ। ਇਹ ਮੈਂ ਜਵੈਣ ਪਾਤੀ ਆ ਤਵੇ ਦੇ ਉੱਪਰ, ਤਵਾ ਥੱਲੇ ਗੈਸ ਬਲ ਰਿਹਾ। ਇਹ ਮੈਂ ਕਲੌਂਜੀ ਪਾਤੀ ਅੱਧਾ ਚਮਚਾ, ਅੱਧਾ ਚਮਚਾ ਜਵੈਣ ਦਾ ਪਾਇਆ, ਅੱਧਾ ਚਮਚਾ ਕਲੌਂਜੀ ਦਾ ਪਾਇਆ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾ, ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਅਤੇ ਛੱਲੀਆਂ ਤੁਸੀਂ ਓਨੀਆਂ ਦੇ ਉੱਤੇ ਹੀ, ਓਨੀਆਂ ਵਾਸਤੇ ਹੀ ਖਟਿਆਈ ਬਣਾ ਸਕਦੇ ਹੋ, ਓਨੀਆਂ ਨੂੰ ਮਤਲਬ ਲਾ ਸਕਦੇ ਹੋ ਜਿੰਨੀਆਂ ਖਾਣੀਆਂ ਨੇ। ਦੂਜੀਆਂ ਛੱਲੀਆਂ ਤੁਸੀਂ ਰੱਖ ਸਕਦੇ ਹੋ, ਬਾਅਦ ਵਿੱਚ ਵੀ ਕਰ ਸਕਦੇ ਹੋ ਉਹਨਾਂ ਨੂੰ ਜੋ ਕਰਨਾ, ਚਟਨੀ ਵਗੈਰਾ ਲਗਾਉਣੀ ਬਾਅਦ ਵਿੱਚ ਵੀ ਲਗਾ ਸਕਦੇ ਹੋ। ਅਤੇ ਆਹ ਦੇਖੋ, ਮੈਂ ਇਮਲੀ ਭੇਵੀਂ ਹੋਈ ਸੀ। ਇਹ ਇਮਲੀ ਦਾ ਹੁਣ ਜਿਹੜਾ ਪਾਣੀ ਆ ਇਹ ਮੈਂ ਅਲੱਗ ਕਰਾਂਗੀ। ਹਾਂ, ਹੁਣ ਹੱਥਾਂ ਨਾਲ ਪਾਣੀ ਅਲੱਗ ਕਰ ਲਾਂਗੀ ਮੈਂ।
ਆਹ ਗਿੜਕਾਂ ਵੀ ਕੱਢ ਦੇਵਾਂਗੀ ਸਾਰੀਆਂ ਹੀ ਮੈਂ। ਅਤੇ ਬਹੁਤ ਵਧੀਆ ਮੈਂ ਚਟਨੀ ਇੱਕ ਤਿਆਰ ਕਰਾਂਗੀ। ਤੁਸੀਂ ਦੇਖਿਓ ਕਿ ਵਾਕਿਆ ਹੀ ਇਹ ਬਾਜ਼ਾਰ ਦੀ ਛੱਲੀਆਂ ਨਾਲੋਂ ਵੀ ਜ਼ਿਆਦਾ ਸਵਾਦ ਬਣੇਗੀ ਅਤੇ ਜ਼ਿਆਦਾ ਵਧੀਆ ਬਣੇਗੀ। ਹੁਣ ਤੁਸੀਂ ਦੇਖ ਸਕਦੇ ਹੋ, ਮੈਂ ਛੱਲੀ ਦੋ ਪੀਸ ਕੱਢ ਲਏ ਨੇ, ਕਿਉਂਕਿ ਮੈਂ ਥੋੜ੍ਹੀ ਖਾਣੀ ਹੈਗੀ ਆ ਮਤਲਬ, ਅਤੇ ਦੂਜੇ ਮੈਂਬਰ ਵਾਸਤੇ ਬਾਅਦ 'ਚ ਬਣਾਉਣੀ ਆ, ਅਤੇ ਇੱਕ ਮੈਂਬਰ ਦੀ ਬਣ ਰਹੀ ਆ। ਅਤੇ ਆਹ ਦੇਖੋ, ਇਹ 'ਚ ਆਪਾਂ ਫੂਡ ਕਲਰ ਪਾਵਾਂਗੇ ਥੋੜ੍ਹਾ ਜਿਹਾ ਚਟਨੀ ਦੇ ਵਿੱਚ। ਇਹ ਇਮਲੀ ਦਾ ਪਾਣੀ ਹੈਗਾ, ਇਹਦੇ 'ਚ ਫੂਡ ਕਲਰ ਪਾਤਾ ਥੋੜ੍ਹਾ ਜਿਹਾ, ਇਹ ਲਾਲਗੀ 'ਚ ਆ ਗਿਆ। ਇਹ ਚਟਨੀ ਬਹੁਤ ਵਧੀਆ ਬਣ ਰਹੀ ਆ। ਸੌਰੀ, ਇਹ ਜਿਹੜਾ ਮੈਂ ਜਵੈਣ ਅਤੇ ਕਲੌਂਜੀ ਨੂੰ ਸਾੜਿਆ ਸੀ, ਭੁੰਨਿਆ ਸੀ, ਇਹਨੂੰ ਵੀ ਲਾਹ ਕੇ ਅਤੇ ਉਹਦੇ 'ਚ ਪਲੇਟ 'ਚ ਰੱਖ ਦਿੱਤਾ ਮੈਂ। ਤੁਸੀਂ ਤਾਂ ਕਿਸੇ ਕਿਸੇ ਨੂੰ ਤਾਂ ਯਾਦ ਹੋਏਗਾ, ਛੋਟੇ ਛੋਟੇ ਹੁੰਦਿਆਂ ਆਪਾਂ ਇਹੋ ਜਿਹੀਆਂ ਛੱਲੀਆਂ ਜਿਹੜੀਆਂ ਰੇਹੜੀ ਤੋਂ ਖਾਂਦੇ ਹੁੰਦੇ ਸੀ, ਕਈਆਂ ਨੂੰ ਤਾਂ ਯਾਦ ਆਏਗਾ ਹੀ, ਕਿਉਂਕਿ ਬਾਬੇ ਪੁਰਾਣੇ ਜਿਹੜੇ ਵੇਚਣ ਆਉਂਦੇ ਹੁੰਦੇ ਸੀ। ਇਹ ਚੀਜ਼ ਤਾਂ ਜ਼ਰੂਰ ਪੱਕੀ ਯਾਦ ਆਏਗੀ। ਇਹ ਮੈਂ ਕਾਲਾ ਨਮਕ ਵੀ ਪਾਤਾ ਥੋੜ੍ਹਾ ਜਿਹਾ ਚਟਨੀ 'ਚ ਅਤੇ ਕਾਲੀ ਮਿਰਚ ਵੀ ਪਾਤੀ ਆ। ਇਹ ਛੱਲੀਆਂ ਬਾਜ਼ਾਰ 'ਚ ਵੀ ਵਿਕਦੀਆਂ ਨੇ, ਇਹ ਇਸ ਤਰ੍ਹਾਂ ਹੀ ਬਣਾ ਕੇ ਦਿੰਦੇ ਨੇ, ਇਸੇ ਤਰ੍ਹਾਂ ਦੀ ਚੀਜ਼ ਵਿਕਦੀ ਹੈ। ਆਪਾਂ ਬੜੇ ਖੁਸ਼ ਹੋ ਕੇ ਕਰਾਰੀ ਛੱਲੀ ਲੈਣ ਜਾਂਦੇ ਹਾਂ ਕਿ ਬਹੁਤ ਵਧੀਆ ਹੈ। ਵਾਕਿਆ ਹੀ ਇਹ ਕਰਾਰੀ ਛੱਲੀਆਂ ਬਣਦੀਆਂ ਨੇ, ਕਰਾਰੇ ਹੀ ਦਾਣੇ ਬਣੇ, ਕਰਾਰੀਆਂ ਛੱਲੀਆਂ ਇਹ। ਆਹ ਦੇਖੋ, ਕਰਾਰੀ ਚੀਜ਼ ਖਾਣੀ ਤਾਂ ਫਿਰ ਇਸ ਤਰ੍ਹਾਂ ਦੀ ਖਾਓ। ਇਹ ਆਪਾਂ ਉੱਤੇ ਮਿਰਚਾਂ ਵਾਲੀ ਚਟਨੀ ਲਾਵਾਂਗੇ, ਗਰੀਨ ਮਿਰਚਾਂ ਦੀ ਚਟਨੀ ਆ। ਆਹ ਦੇਖੋ, ਬਹੁਤ ਹੀ ਵਧੀਆ ਕਰਾਰੀ ਬਣ ਗਈ ਛੱਲੀ। ਹਾਂ, ਹੁਣ ਖਾਣ ਵਾਲੀ ਬਣ ਰਹੀ ਆ। ਬਹੁਤ ਟੇਸਟੀ ਛੱਲੀ ਬਣੀ ਆ। ਇਸ ਤਰ੍ਹਾਂ ਕਰਕੇ ਤੇ ਕੋ ਮਤਲਬ ਛੱਲੀ ਨੂੰ ਖਾਣ ਨੂੰ ਦਿਲ ਵੀ ਕਰਦਾ, ਅਤੇ ਜਿਹਦਾ ਜਿਹਨੇ ਕਦੀ ਨਾ ਖਾਧੀ ਹੋਏ, ਉਹਦਾ ਤਾਂ ਬਹੁਤ ਬਹੁਤਾ ਹੀ ਮਨ ਕਰੂਗਾ ਨਾ ਖਾਣ ਵਾਸਤੇ। ਦੇਖੋ ਦੇਖੋ, ਆਪਣਾ ਤੁਹਾਨੂੰ ਖਾ ਕੇ, ਇੱਦਾਂ ਦੀ ਛੱਲੀ ਖਾ ਕੇ ਬਚਪਨਾ ਯਾਦ ਆ ਜਾਏਗਾ। ਆ ਦੇਖੋ, ਅਤੇ ਬਹੁਤ ਹੀ ਵਧੀਆ ਚੀਜ਼ ਹੈ, ਤੁਸੀਂ ਵੀ ਬਣਾਇਆ ਕਰੋ ਅਤੇ ਖਾਇਆ ਕਰੋ। ਰੈਸਪੀ ਜ਼ਰੂਰ ਵੇਖਿਆ ਕਰੋ। RIAR FOOD ਚੈਨਲ ਆ ਸਾਡਾ YouTube 'ਤੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਆਹ ਦੇਖੋ, ਥੋੜ੍ਹਾ ਥੋੜ੍ਹਾ ਮੈਂ ਨਮਕ ਮਾੜਾ ਜਿਹਾ ਉੱਤੇ ਪਾਇਆ ਕਾਲਾ, ਹੁਣ ਥੋੜ੍ਹਾ ਥੋੜ੍ਹਾ ਪਾਤਾ। ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੇਖੋ ਤੇ ਕਿੰਨੀਆਂ ਸੋਹਣੀਆਂ ਚੀਜ਼ਾਂ ਆ ਖਾਣ ਵਾਲੀਆਂ, ਇਹ ਤੇ ਘਰ 'ਚ ਹੀ ਬਣ ਜਾਂਦੀਆਂ, ਤਿਆਰ ਹੋ ਜਾਂਦੀਆਂ, ਬਹੁਤ ਫਸਟ ਕਲਾਸ ਆ ਜੀ। ਆਹ ਦੇਖੋ, ਮਿਲਦੇ ਆ ਜੀ ਅਗਲੀ ਵੀਡੀਓ ਦੇ ਨਾਲ, ਉਨੀ ਦੇਰ ਤੱਕ ਗੁੱਡ ਬਾਏ।